ਅਸੀਂ ਨਗਰ ਕੌਂਸਲ ਭੋਗਪੁਰ ਖੜੇ ਆ, ਜੋ ਭੋਗਪੁਰ ਇਹ ਜ਼ਿਲ੍ਹਾ ਜਲੰਧਰ ਚ ਪੈਂਦਾ ਭੋਗਪੁਰ। ਇਹ ਜੋ ਪਿਛਲੇ ਸਮੇਂ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ ਸੀ, ਜੋ ਪੰਜਾਬ ਵਿੱਚ ਵੀ ਹੋਈਆਂ ਤੇ ਭੋਗਪੁਰ ਵਿੱਚ ਵੀ ਨਗਰ ਕੌਂਸਲ ਦੀ ਚੋਣ ਹੋਈ ਸੀ। ਇਹ ਚੋਣ ਨੂੰ ਜੋ ਅੱਜ ਅਫਸਰਾਂ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਸੀ ਅਫਸਰਾਂ ਨੂੰ ਕਿ ਅੱਜ ਇਹ ਚੋਣ ਹੋਣੀ ਆ, ਜਿਹੜੇ ਕੌਂਸਲਰ ਖੜੇ ਸੀ, ਜਿੱਤੇ ਆ, ਉਹਨਾਂ ਨੂੰ ਵੀ ਦਿੱਤਾ ਗਿਆ ਸੀ ਆਦੇਸ਼ ਕਿ ਤੁਸੀਂ ਇੱਥੇ ਨਗਰ ਕੌਂਸਲ ਪਹੁੰਚਣਾ। ਜਦੋਂ ਨਗਰ ਕੌਂਸਲ ਪਹੁੰਚੇ ਆ, ਇਹ ਨਗਰ ਕੌਂਸਲ ਵਿੱਚ ਬਹੁਸੰਮਤੀ ਵਾਲੇ ਪਹੁੰਚੇ, ਦੂਸਰੇ ਵੀ ਪਹੁੰਚੇ, ਦੱਸਦੇ ਆ ਕੁੱਲ ਇੱਕ ਮੈਂਬਰ ਘੱਟ ਸੀਗਾ ਸਾਰਿਆਂ ਚੋਂ, ਜਿੰਨੇ ਵੀ ਆਪੋਜ਼ਿਟ ਸੀ ਜਾਂ ਆਪਣੇ ਉਹਨਾਂ ਦੇ ਆਪਣੇ ਸੀ ਜਿਹੜੇ ਜਿੱਤੇ ਆ। ਉਸ ਤੋਂ ਬਾਅਦ ਐਸਡੀਐਮ ਸਾਹਿਬ ਕੋਟਲੀ ਸਾਹਿਬ ਦੇ ਦੱਸਣ ਦੇ ਮੁਤਾਬਕ, ਜੋ ਹਲਕਾ ਵਿਧਾਇਕ ਸਾਡੇ ਸੁਖਵਿੰਦਰ ਸਿੰਘ ਕੋਟਲੀ ਆ, ਉਹਨਾਂ ਦੇ ਦੱਸਣ ਮੁਤਾਬਕ ਉਹ ਉੱਪਰੋਂ ਆਏ ਆ, ਉਹਨਾਂ ਨੇ ਮੀਡੀਆ ਨੂੰ ਇਹ ਗੱਲ ਦੱਸੀ ਆ ਕਿ ਇਹ ਜਿਹੜਾ ਇਹ ਪੋਸਟਪੋਨ ਹੋ ਗਈ ਅੱਜ ਚੋਣ। ਅੱਜ ਸਹੁੰ ਚੱਕ ਸਮਾਗਮ ਸੀਗਾ, ਪ੍ਰਧਾਨਗੀ ਦੀ ਚੋਣ ਹੋਣੀ ਸੀ। ਇਸ ਕਰਕੇ ਅਸੀਂ ਉਹਨਾਂ ਦੇ ਜੋ ਦਿੱਤੇ ਬਿਆਨ ਹੈ, ਉਹਨਾਂ ਦੇ ਆਧਾਰ ਤੇ ਤੁਹਾਨੂੰ ਇਹ ਅਸੀਂ ਤੁਹਾਨੂੰ ਮੀਡੀਆ ਰਾਹੀਂ ਦਿਖਾ ਰਹੇ ਹਾਂ ਕਿ ਉਹ ਕਹਿੰਦੇ ਆ ਕਿ ਸਾਡੇ ਨਾਲ ਜੋ ਮੌਕੇ ਦੀ ਸਰਕਾਰ ਆ, ਉਹਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲੂਗਾ, ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਗੁਰਮਿੰਦਰ ਸਿੰਘ ਦੇ ਨਾਲ ਮੈਂ ਬਾਬਾ ਸਰਜੀਤ ਸਿੰਘ, ਭੋਗਪੁਰ।
ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ!
ਦੋਸਤੋ, ਮੈਨੂੰ ਬੜੇ ਅਫਸੋਸ ਦੇ ਨਾਲ ਤੁਹਾਡੇ ਰੂਬਰੂ ਹੋਣਾ ਪੈ ਰਿਹਾ ਕਿ ਅੱਜ ਨਗਰ ਕੌਂਸਲ ਭੋਗਪੁਰ ਦੀ, ਜੋ ਆਦਮਪੁਰ ਹਲਕੇ 'ਚ ਪੈਂਦਾ ਹੈ, ਉਹਦੀ ਚੋਣ ਹੋਣੀ ਸੀ। ਸਾਨੂੰ ਬਕਾਇਦਾ ਤੌਰ ਦੇ ਉੱਤੇ ਪੱਤਰ ਜਿਹੜੇ ਆ ਉਹ ਭੇਜੇ ਗਏ। ਅਸੀਂ ਅੱਠ ਕੌਂਸਲਰ ਤੇ ਨੌਵੀਂ ਮੇਰੀ ਵੋਟ ਹੈ। ਅਸੀਂ ਨੌ ਦੇ ਨੌ ਕੌਂਸਲਰ ਸਾਹਿਬਾਨ ਇੱਥੇ ਤੁਹਾਡੇ ਸਾਹਮਣੇ ਮੌਜੂਦ ਹੈ ਔਰ ਅੰਦਰ ਵੀ ਮੌਜੂਦ ਸੀ। ਐਸਡੀਐਮ ਸਾਹਿਬ ਪ੍ਰਕਿਰਿਆ ਪੂਰੀ ਕਰਵਾਉਣ ਦੇ ਲਈ ਆਏ ਔਰ ਉਹਨਾਂ ਨੇ ਸਭ ਤੋਂ ਪਹਿਲਾਂ ਸਾਰੇ ਕੌਂਸਲਰ ਸਾਹਿਬਾਨ ਨੂੰ ਸਹੁੰ ਚੁਕਾਈ। ਸਹੁੰ ਚੁੱਕਣ ਤੋਂ ਬਾਅਦ ਕਹਿੰਦੇ ਜੀ ਪ੍ਰੋਸੀਡਿੰਗ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਕੀਤੀ ਜਾਂਦੀ ਹੈ ਵੀ ਕਿਹਨਾਂ ਨੂੰ ਪ੍ਰਧਾਨ ਬਣਾਉਣਾ, ਕਿਹਨਾਂ ਨੇ, ਉਹਨਾਂ ਦਾ ਨਾਂ ਤਜਵੀਜ਼ ਕਰੋ। ਤੇ ਮਨੀਸ਼ ਜੀ ਜਿਹੜੇ ਸਾਡੇ ਕੌਂਸਲਰ ਚੁਣੇ ਗਏ ਆ, ਉਹਨਾਂ ਨੇ ਰਾਜਕੁਮਾਰ ਰਾਜਾ ਜੀ ਦਾ ਨਾਂ ਜਿਹੜਾ ਸੀ ਉਹ ਲਿਆ ਤੇ ਉਸ ਨਾਂ ਨੂੰ ਸੈਕੰਡ ਜਿਹੜਾ ਉਹ ਬੀਬੀ ਰਾਜ ਰਾਣੀ ਜੀ, ਜਿਹੜੇ ਜੀਤ ਰਾਣੀ ਜੀ, 13 ਨੰਬਰ ਕੌਂਸਲਰ ਨੇ, ਵਾਰਡ ਤੋਂ ਨੇ, ਉਹਨਾਂ ਨੇ ਉਹਦੇ ਤਾਈਦ ਕੀਤਾ ਔਰ ਐਸਡੀਐਮ ਸਾਹਿਬ ਚੁੱਪ ਕਰ ਗਏ। ਔਰ ਪ੍ਰਕਿਰਿਆ ਜਾਣੀ ਪ੍ਰੋਸੀਡਿੰਗ ਬੁੱਕ ਦੇ ਉੱਤੇ ਨਹੀਂ ਲਿਖਿਆ, ਇੱਕ ਸਿਰਫ ਪੇਪਰ ਜਿਹਾ ਟਾਈਪ ਕੀਤਾ, ਉਹਦੇ ਉੱਤੇ ਲਿਖ ਲਿਆ। ਤੇ ਅਸੀਂ ਕਿਹਾ ਜੀ, ਆਹ ਬਾਕੀ ਸਾਰੀਆਂ ਵੋਟਾਂ ਸਾਡੀਆਂ ਇਹਨਾਂ ਦੇ ਨਾਲ ਨੇ। ਅਸੀਂ ਹੱਥ ਖੜੇ ਕੀਤੇ, ਕਹਿੰਦੇ ਜੀ ਹੱਥ ਖੜੇ ਕਰੋ।
ਅਸੀਂ ਨੌ ਕੌਂਸਲਰ, ਮੈਂ ਵੀ ਚਲੋ ਕੌਂਸਲਰ ਹੀ ਸਹੀ, ਇੱਕ ਵੋਟ ਤਾਂ ਮੇਰੀ ਵੀ ਹੈ। ਅਸੀਂ ਨੌਆਂ ਜਣਿਆਂ ਨੇ ਹੱਥ ਖੜੇ ਕੀਤੇ। ਜਦੋਂ ਹੱਥ ਖੜੇ ਕੀਤੇ ਤੇ ਐਸਡੀਐਮ ਸਾਹਿਬ ਬਿਨਾਂ ਕਿਸੇ ਨੂੰ ਦੱਸੇ ਪੁੱਛਿਆ ਇੱਕ ਟੈਲੀਫੋਨ ਆਇਆ ਤੇ ਵਿੱਚੇ ਪ੍ਰਕਿਰਿਆ ਛੱਡ ਕੇ ਜਿਹੜੀ ਉਹ ਚਲੇ ਗਏ। ਹੁਣ ਤਾਂ ਮੈਂ ਭੱਜ ਗਿਆ ਕਹੂੰਗਾ ਕਿ ਯਾਰ ਏਡੀ ਵੱਡੀ ਕਾਨੂੰਨ ਦੀ ਤੂੰ ਧੱਜੀਆਂ ਉਡਾ ਰਿਹਾ। ਜੇ ਤੁਸੀਂ ਮੀਟਿੰਗ ਪੋਸਟਪੋਨ ਕਰਨਾ ਤਾਂ ਤੁਸੀਂ ਪ੍ਰਕਿਰਿਆ ਠੀਕ ਹੈ, ਸਹੁੰ ਚੁਕਾਤੀ, ਤੁਸੀਂ ਪੋਸਟਪੋਨ ਕਰਕੇ ਚਲੇ ਜਾਓ, ਇਹ ਤੁਹਾਡਾ ਰਾਈਟ ਹੈ। ਪਰ ਮੈਂ ਤੁਹਾਡੇ ਮਾਧਿਅਮ 'ਚ ਕਹਿਣਾ ਚਾਹਨਾ, ਐਸਡੀਐਮ ਸਾਹਿਬ, ਡੀਸੀ ਸਾਹਿਬ, ਕਿੰਨੀ ਕੁ ਵਾਰੀ ਪੋਸਟਪੋਨ ਕਰੋਗੇ? ਅਸੀਂ ਪਹਿਲਾਂ ਵੀ ਨੌ ਕੌਂਸਲਰ ਸੀ, ਹੁਣ ਵੀ ਤੁਹਾਡੇ ਸਾਹਮਣੇ ਖੜੇ ਆ ਤੇ ਗਾਂਹ ਵੀ ਨੌ ਹੀ ਹੋਣੇ ਆ। ਭਾਵੇਂ ਸਾਨੂੰ ਹਾਈ ਕੋਰਟ ਜਾਣਾ ਪਵੇ, ਜਿੱਥੇ ਮਰਜ਼ੀ ਜਾਣਾ ਪਵੇ, ਕਿਉਂਕਿ ਤੁਸੀਂ ਪਿਛਲੇ ਸਮੇਂ 'ਚ ਦੇਖਿਆ ਜਦੋਂ ਮੈਂ ਐਮਐਲਏ ਬਣਿਆ ਸੀ ਤੇ ਅਲਾਵਲਪੁਰ ਦੇ ਅੰਦਰ ਸਰਕਾਰ ਚੋਣ ਨਹੀਂ ਕਰਾਉਂਦੀ ਸੀ। ਅਸੀਂ ਹਾਈ ਕੋਰਟ ਗਏ ਔਰ ਅਸੀਂ ਉੱਥੇ ਪ੍ਰਧਾਨ ਜਿਹੜਾ ਸੀ ਆਪਣਾ ਬਸਪਾ ਹੋਰ ਸਾਰਿਆਂ ਦਾ ਅਸੀਂ ਸਾਰਿਆਂ ਨੇ ਰਲ ਕੇ ਉੱਥੇ ਜਿਹੜਾ ਸੀ ਉਹ ਬਣਾਇਆ। ਤੇ ਅਸੀਂ ਜੇ ਸਾਨੂੰ ਹਾਈ ਕੋਰਟ ਜਾਣਾ ਪਿਆ, ਕਿਉਂਕਿ ਪਿਛਲੇ ਦਿਨਾਂ ਦੇ ਅੰਦਰ ਸ਼ਾਹਕੋਟ ਦੇ ਅੰਦਰ ਇਲੈਕਸ਼ਨ ਤਿੰਨ ਵਾਰ ਪੋਸਟਪੋਨ ਕਰ ਦਿੱਤਾ ਗਿਆ। ਹਰਦੇਵ ਲਾਡੀ ਸ਼ੇਰੋਵਾਲੀਆ ਜੀ ਧਰਨਾ ਦੇ ਰਹੇ ਨੇ, ਸੜਕਾਂ ਤੇ ਬੈਠ ਰਹੇ ਨੇ। ਜੋ ਮਰਜ਼ੀ ਕਹਿਣ, ਉਹਨਾਂ ਦੀ ਹਕੂਮਤ ਆ, ਆਮ ਆਦਮੀ ਪਾਰਟੀ ਵਾਲੇ ਜੋ ਮਰਜ਼ੀ ਕਹਿਣ, ਉਹ ਉਹਨਾਂ ਦੀ ਸਰਕਾਰ ਹੈ। ਪਰ ਇਸ ਤਰੀਕੇ ਦੇ ਨਾਲ ਚੋਰੀ ਦੇ ਨਾਲ ਉੱਠ ਕੇ ਭੱਜ ਜਾਣਾ, ਇਹ ਐਸਡੀਐਮ ਸਾਹਿਬ ਦੇ ਲਈ ਬਿਲਕੁਲ ਠੀਕ ਨਹੀਂ ਹੈ। ਇਹ ਮੇਰਾ ਇੱਕ ਚੁਣੇ ਹੋਏ ਐਮਐਲਏ ਦਾ ਵੀ ਬਹੁਤ ਵੱਡਾ ਅਪਮਾਨ ਹੈ। ਔਰ ਆ ਜਿਹੜੇ ਨੌ ਕੌਂਸਲਰ ਚੁਣ ਕੇ ਆਏ ਨੇ, ਅੱਠ ਕੌਂਸਲਰ, ਨੌਵਾਂ ਮੈਂ, ਇਹਨਾਂ ਦਾ ਵੀ ਇਹ ਮੇਰੇ ਖਿਆਲ ਦੇ ਅੰਦਰ ਡੈਮੋਕ੍ਰੇਸੀ ਦੇ ਕਾਰਨ ਜਿਹੜਾ ਇੱਕ ਬਹੁਤ ਵੱਡਾ ਅਪਮਾਨ ਹੈ। ਸੋ ਮੈਂ ਬੇਨਤੀ ਕਰਨੀ ਚਾਹੁੰਦਾ ਡਿਪਟੀ ਕਮਿਸ਼ਨਰ ਸਾਹਿਬ ਨੂੰ, ਚਲੋ ਹੁਣ ਬੇਨਤੀ ਤਾਂ ਮੈਂ ਖੈਰ ਕਹਿ ਦਿੱਤਾ ਬਈ ਕਿੰਨਾ ਕੁ ਚਿਰ ਤੁਸੀਂ ਸਾਨੂੰ ਦਬਾ ਸਕਦੇ ਹੋ? ਧੱਜੀਆਂ ਉਡਾ ਦਿਆਂਗਾ ਸਰਕਾਰ ਦੀਆਂ, ਪਰ ਪ੍ਰਧਾਨ ਰਾਜਕੁਮਾਰ ਰਾਜਾ ਨਹੀਂ ਬਣਨਾ ਹੈ, ਸਰਕਾਰ ਜਿੰਨਾ ਮਰਜ਼ੀ ਹੈ ਜ਼ੋਰ ਲਾ ਲਵੇ।
ਰਾਜਕੁਮਾਰ ਰਾਜਾ ਜਿੰਦਾਬਾਦ!
ਜਿੰਦਾਬਾਦ! ਤੇ ਦੂਸਰਾ ਸੀਨੀਅਰ ਵਾਈਸ ਪ੍ਰਧਾਨ ਰਕੇਸ਼ ਕੁਮਾਰ ਬੱਗਾ ਜੀ ਨੇ ਬਣਨਾ, ਚਾਹੇ ਜਿੰਨਾ ਮਰਜ਼ੀ ਆ ਕੋਈ ਜ਼ੋਰ ਲਾ ਲਵੇ।
ਬੱਗਾ ਭਾਜੀ ਜਿੰਦਾਬਾਦ!
ਵਾਈਸ ਪ੍ਰਧਾਨ ਸਰਦਾਰ ਸਤਨਾਮ ਸਿੰਘ ਹੁਣਾਂ ਨੇ ਬਣਨਾ ਆ।
ਸਤਨਾਮ ਭਾਜੀ ਜਿੰਦਾਬਾਦ!
ਜ਼ੋਰ ਲਾ ਲਓ। ਇਹ ਤਿੰਨੋਂ ਉਮੀਦਵਾਰਾਂ ਦੇ ਨਾਂ ਅਸੀਂ ਅੱਜ ਐਲਾਨ ਵੀ ਕਰਦੇ ਆਂ। ਸਾਨੂੰ ਹਾਈ ਕੋਰਟ ਜਾਣਾ ਪਵੇ, ਜਿੱਥੇ ਮਰਜ਼ੀ ਜਾਣਾ ਪਵੇ, ਉੱਥੇ ਤੱਕ ਜਾਵਾਂਗੇ। ਸੋ ਪੰਜਾਬ ਸਰਕਾਰ ਦੀ ਇਹ ਬਹੁਤ ਮਾੜੀ ਗੱਲ ਹੈ ਕਿ ਚੁਣੀ ਹੋਈ, ਮਤਲਬ ਇੱਕ ਕਰੀਮ ਚੁਣੀ ਹੋਈ ਮਿੰਨੀ ਪਾਰਲੀਮੈਂਟ ਜਿਹੜੀ ਹੈ, ਉਹਦੇ ਅੰਦਰ ਇੱਕ ਐਸਡੀਐਮ ਸਾਹਿਬ ਵੱਲੋਂ ਇਸ ਤਰੀਕੇ ਨਾਲ ਉੱਠ ਕੇ, ਹਾਂ, ਜਾਂ ਤਾਂ ਪ੍ਰੋਸੀਡਿੰਗ ਪ੍ਰਕਿਰਿਆ ਸ਼ੁਰੂ ਨਾ ਕਰਦੇ।
ਕੋਈ ਕਾਰਨ ਦੱਸ ਦੇ।
ਸਹੁੰ ਚੁਕਾ ਕੇ ਕਿਸੇ ਨੂੰ ਦੱਸ ਕੇ ਜਾਂਦੇ ਵੀ ਠੀਕ ਹੈ ਜੀ, ਮੀਟਿੰਗ ਮੁਲਤਵੀ, ਇਹ ਵੀ ਨਹੀਂ ਕਿਹਾ। ਤੇ ਅਸੀਂ ਘੰਟਾ ਭਰ ਅੰਦਰ ਬੈਠੇ ਰਹੇ। ਦੇਖੋ ਜੀ, ਮੈਂ ਤਾਂ 5 ਵਜੇ ਤੱਕ ਇੱਥੇ ਬੈਠਾਂਗਾ, ਫਿਰ ਆ ਕੇ ਕਹਿ ਦੇਣਗੇ ਕਿ ਅਸੀਂ ਤਾਂ ਚਾਹ ਪੀਣ ਚਲ ਗਏ ਸੀ, ਅਸੀਂ ਤਾਂ ਕਿਸੇ ਨਾਲ ਸਲਾਹ ਕਰਨ ਚਲ ਗਏ ਸੀ। ਤੇ ਐਸਡੀਐਮ ਸਾਹਿਬ ਦੇ ਖਿਲਾਫ ਹੁਣ ਇੱਥੇ ਪ੍ਰੋਟੈਸਟ ਹੋਏਗਾ ਤੇ ਇਸ ਤੋਂ ਬਾਅਦ ਅਸੀਂ 10 ਮਿੰਟ ਇੱਥੇ ਬੈਠਣਾ, ਜੇ ਸਾਨੂੰ ਆ ਕੇ ਕੋਈ ਅਧਿਕਾਰੀ ਕਵੇ ਵੀ ਮੀਟਿੰਗ ਮੁਲਤਵੀ ਹੋ ਗਈ ਆ, ਫਿਰ ਅੱਗੇ ਨਹੀਂ ਤਾਂ ਫਿਰ ਉਸ ਤੋਂ ਬਾਅਦ ਨੈਸ਼ਨਲ ਹਾਈਵੇ ਜੀਟੀ ਰੋਡ ਦੇ ਉੱਤੇ ਮੈਂ ਰਾਤ ਭਰ ਜਾ ਕੇ ਬੈਠਣਾ, ਚਾਹੇ ਜੋ ਮਰਜ਼ੀ ਆ ਹੋ ਜਾਏ, ਫਿਰ ਜਿਹੜਾ ਮਰਜ਼ੀ ਅਫਸਰ ਆ ਜਾਏ, ਜੋ ਮਰਜ਼ੀ ਹੋ ਜਾਏ, ਫਿਰ ਮੈਂ ਕਿਸੇ ਦੀ ਗੱਲ ਨੂੰ ਕੋਈ ਮੈਂ ਕਿਹਾ ਜੀ ਹੁਣੇ ਬੈਠ ਜਾਣਾ, ਗੱਲ ਹੀ
ਅੱਜ ਤੋਂ ਹੀ?
ਸਰ, ਕੀ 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 ਕਾਰਨ
ਕੋਈ ਨਹੀਂ।
ਕੋਟਲੀ ਸਾਹਿਬ, ਕੋਟਲੀ ਸਾਹਿਬ।
ਕੀ ਕਾਰਨ ਕੀ ਲੱਗਦਾ ਵਾ ਵੀ ਜਿਹੜਾ ਅੱਜ ਐਸਡੀਐਮ ਸਾਹਿਬ ਉੱਠ ਕੇ ਚਲੇ ਗਏ ਆ?
ਥੱਲੇ ਕਰ ਯਾਰ,
ਦੇਖੋ, ਕਾਰਨ ਤਾਂ ਸਰਕਾਰ ਦਾ ਦਬਾਅ, ਬੱਗਾ ਜੀ ਇੱਧਰ ਆਈਏ। ਕਾਰਨ ਤਾਂ ਸਰਕਾਰ ਦਾ ਦਬਾਅ, ਕਾਰਨ ਆਮ ਆਦਮੀ ਪਾਰਟੀ ਦੀ ਗੁੰਡਾਗਰਦੀ, ਆਮ ਆਦਮੀ ਪਾਰਟੀ ਦੀ ਬੁਰਸ਼ਾਗਰਦੀ ਕਿ ਤੁਸੀਂ ਆਏ ਹੋ, ਦੂਸਰੇ ਵੀ ਚੁਣ ਕੇ ਆਏ ਆ, ਅਸੀਂ ਤਾਂ ਸਹੁੰ ਚੁੱਕੀ ਹੈ ਤੇ ਲੇਕਿਨ ਤੁਸੀਂ ਇਸ ਤਰੀਕੇ ਦੇ ਨਾਲ ਆ ਸਾਰਾ ਟੋਨੀ ਜੀ ਟੌਪ ਨਿਊਜ਼ ਦਿਖਾ ਰਹੇ ਨੇ, ਪੀਟੀਸੀ ਦਿਖਾ ਰਿਹਾ, ਸਾਰੇ ਚੈਨਲਸ ਅਸੀਂ ਦਿਖਾ ਰਹੇ ਹਾਂ।
ਇਧਰੋਂ ਬਣਾ ਲਓ ਯਾਰ।
ਸੋ ਮੇਰਾ ਮਤਲਬ ਇਹ ਹੈ ਕਿ ਅਗਰ ਤੁਸੀਂ ਇਸ ਤਰੀਕੇ ਨਾਲ ਡੈਮੋਕ੍ਰੇਸੀ ਦਾ ਘਾਣ ਕਰੋਗੇ ਤਾਂ ਫਿਰ ਲੋਕ ਪ੍ਰਕਿਰਿਆ, ਲੋਕਤੰਤਰ ਜਿਹੜਾ ਉਹ ਕਿੱਥੇ ਰਹਿ ਜਾਂਦਾ ਆ। ਸੋ ਮੈਨੂੰ ਬੜੀ ਅਫਸੋਸ ਦੀ ਗੱਲ ਹੈ ਕਿ ਐਸਡੀਐਮ ਸਾਹਿਬ ਨੂੰ ਜੇ ਉਹਨਾਂ ਨੇ ਮੀਟਿੰਗ ਮੁਲਤਵੀ ਕਰਨੀ ਹੈ ਤਾਂ ਦੱਸ ਕੇ ਜਾਂਦੇ। ਪ੍ਰਕਿਰਿਆ ਸ਼ੁਰੂ ਹੋ ਗਈ, ਰਾਜਕੁਮਾਰ ਰਾਜਾ ਜੀ ਦੇ ਹੱਕ ਦੇ ਅੰਦਰ ਨਾਂ ਪ੍ਰਪੋਜ਼ ਸੈਕੰਡਰ ਹੋ ਗਿਆ, 9 ਵਿਅਕਤੀਆਂ ਨੇ ਹੱਥ ਖੜੇ ਕਰ ਦਿੱਤੇ ਤੇ ਜਦੋਂ ਬਿਨਾਂ ਕਿਸੇ ਦੱਸਿਆ ਆ ਤੁਹਾਡੇ ਸਾਹਮਣੇ ਗਏ ਆ, ਕਹਿੰਦੇ ਜੀ ਇੱਕ ਮਿੰਟ ਜੀ। ਮੈਂ ਕਿਹਾ ਜੀ ਦੱਸ ਤਾਂ ਜਾਓ, ਚੱਲੇ ਕਾਹਦੇ ਲਈ ਆ? ਤੇ ਆ ਹੁਣ ਸਾਰਾ ਦਫ਼ਤਰ ਅੰਦਰ ਜਿੰਦਾ ਲੱਗ ਗਿਆ। ਓਬਰਾਏ ਜੀ ਜਿਹੜੇ ਈਓ ਸਾਹਿਬ ਨੇ ਉਹਨਾਂ ਦਾ ਦਫ਼ਤਰ ਨੂੰ ਜਿੰਦਾ, ਮੈਂ ਵੈਸੇ ਵੀਡੀਓ ਬਣਾਈ, ਲਾਈਵ ਵੀ ਹੋਇਆ ਸੀ ਕਿ ਸਾਰਾ ਦਫ਼ਤਰ ਖਾਲੀ ਹੋ ਗਿਆ। ਇਹ ਕਾਨੂੰਨ ਦੀਆਂ ਬਹੁਤ ਵੱਡੀਆਂ ਭੰਗੂ ਸਾਹਿਬ ਧੱਜੀਆਂ ਉਡਾਈਆਂ ਜਾ ਰਹੀਆਂ।
ਅੱਛਾ ਕੋਟਲੀ ਸਾਹਿਬ, ਹੁਣ ਕੀ ਏਜੰਡਾ ਹੈਗਾ ਜੇ ਹੁਣ ਚੋਣ ਤਾਂ ਹੋਈ ਨਹੀਂ ਹੈਗੀ?
ਬੰਦੇ ਦੇ ਪੁੱਤ ਬਣਾ ਦੂੰ ਸਰਕਾਰ ਵਾਲਿਆਂ ਨੂੰ। ਮੇਰਾ ਨਾਮ ਸੁਖਵਿੰਦਰ ਸਿੰਘ ਕੋਟਲੀ ਆ। ਅਗਲੀ ਗੱਲ ਇਹ ਹੈ ਕਿ 9 ਦੇ 9 ਹੀ ਇਕੱਠੇ ਆ ਤੇ ਰਾਜਕੁਮਾਰ ਰਾਜਾ ਜੀ ਨੇ ਪ੍ਰਧਾਨ ਬਣਨਾ, ਰਕੇਸ਼ ਬੱਗਾ ਜੀ ਨੂੰ ਸੀਨੀਅਰ ਵਾਈਸ ਪ੍ਰਧਾਨ ਬਣਾਉਣਾ ਤੇ ਸਰਦਾਰ ਸਤਨਾਮ ਸਿੰਘ ਉਹਨਾਂ ਨੂੰ ਵਾਈਸ ਪ੍ਰਧਾਨ ਬਣਾਉਣਾ ਹੈ।
ਇਹ ਪ੍ਰੋਟੈਸਟ ਜਿਹੜਾ ਅੱਜ ਤੋਂ ਹੀ ਚੱਲੇਗਾ ਜਾਂ?
ਮੈਂ ਕਿਹਾ ਜੀ ਦੇਖੋ ਅਸੀਂ ਨਜ਼ਾਰਾ ਲਿਆ ਦਿਆਂਗੇ ਟੋਨੀ ਭਾਜੀ।
ਅੱਜ ਟੋਟਲ ਕਾਉਂਸਲਰ ਕਿੰਨੇ ਹਾਜ਼ਰ ਹੋਏ ਆ?
ਸੌਰੀ, 12 ਕਾਉਂਸਲਰ ਆਏ ਸੀ, ਇੱਕ ਸ਼ਾਇਦ ਕੋਈ 12 ਨੰਬਰ ਤੋਂ ਸ਼ਾਇਦ ਕਿਸੇ
ਟੋਟਲ ਭੋਗ ਇੱਕ ਨਹੀਂ ਆਇਆ ਜੀ। ਨੌਵਾਂ ਤੋਂ ਸਿਵਾ ਦੂਜਾ ਜਿਹੜੇ ਚਾਰ ਆ ਵਿੱਚ ਆਏ, ਉਹਨਾਂ ਕੁਝ ਗੱਲ ਕੀਤੀ ਉੱਥੇ?
ਉਹਨਾਂ ਨੇ ਕਿਹਾ ਜੀ ਅਸੀਂ ਵੀ ਚੋਣ ਲੜਨੀ ਚਾਹੁੰਦੇ ਹਾਂ। ਅਸੀਂ ਕਿਹਾ ਲੜ ਲਓ, ਸਾਨੂੰ ਕੀ ਆ। ਪਰ ਜਦੋਂ 9 ਮੈਂਬਰ ਅਸੀਂ ਖੜ ਕੇ ਹੱਥ ਖੜੇ ਕੀਤੇ ਆ ਤਾਂ ਪ੍ਰਕਿਰਿਆ ਫਿਰ ਰਹਿ ਕੀ ਜਾਂਦੀ ਹੈ, ਇਹ ਤਾਂ ਸਮਝਾਓ ਨਾ ਜੀ।
ਮਤਲਬ ਉਹਨਾਂ ਨੇ ਇਹ ਗੱਲ ਕਹੀ ਹੈ।
ਨਹੀਂ, ਉਹ ਤਾਂ ਦੇਖੋ ਕੋਈ ਵੀ ਵਿਅਕਤੀ, ਇਹ ਨਹੀਂ ਗੱਲ ਹੈ, ਕੋਈ ਵੀ ਵਿਅਕਤੀ ਜੇ ਉਹਨਾਂ ਕੋਲ 5 ਕਹਿੰਦੇ ਸੀ 5 ਆ ਤਾਂ ਉਹ 2 ਕੋਈ ਵੀ ਕਹਿ ਸਕਦਾ, ਪਰ ਉਹ ਕਹਿਣ ਤਾਂ ਸਹੀ, ਕਿਸੇ ਦਾ ਨਾਂ ਪ੍ਰਪੋਜ਼ ਕਰਨ, ਕੋਈ ਹੋਰ ਕੁਝ ਕਹਿਣ ਤਾਂ ਸਹੀ ਨਾ।
ਅੱਛਾ ਸਰ, ਕਿੰਨੇ ਚਿਰ ਹੁਣ ਇੱਥੇ ਵੇਟ ਕਰਨੀ?
ਮੈਂ ਤਾਂ ਜੀ 5 ਵਜੇ ਤੱਕ ਦਫ਼ਤਰ ਦੇ ਮੂਹਰੇ ਧਰਨਾ ਲਾ ਰਿਹਾ, ਉਦੋਂ ਬਾਅਦ ਨੈਸ਼ਨਲ ਹਾਈਵੇ ਜਾਮ ਕਰੇਗਾ।
ਹੂੰ ਹੂੰ
ਡਿਪਟੀ ਸਾਹਿਬ ਨੂੰ ਕਹਤੇ, ਮੇਰੀਆਂ ਮਿੰਨਤਾਂ ਮੁੰਨਤਾਂ ਫੇਰ ਬਹੁਤ ਕਰਦੇ ਹੁੰਦੇ ਆ। ਆ 5-7 ਹੁਣ ਵੀ ਮੈਂ ਉੱਚ ਅਧਿਕਾਰੀਆਂ ਨੂੰ ਮਿਲ ਕੇ ਆਇਆ, ਬਾਟੇ ਆਉਂਦਾ, ਮੈਨੂੰ ਉਹਨੇ ਅੱਧਾ ਘੰਟਾ ਲੇਟ ਕਰਤਾ। ਮੈਂ ਸੋਚਿਆ ਕਿਤੇ ਯਾਰ ਜਾਣ ਕੇ ਨਾ ਕਰਦੇ ਹੋਣ, ਮੈਂ ਪਝਾਕੀ ਦੇ ਕੇ ਨਾ ਮਲਕ ਦੇਣੀ ਫਿਰ ਖਿਸਕ ਗਿਆ। ਤੁਸੀਂ ਦੇਖਿਆ ਮੈਂ ਟਾਈਮ ਜਿਹਾ ਇਹਦੇ ਨਾਲ ਹੀ ਪਹੁੰਚਿਆ। ਮੈਨੂੰ ਲੱਗਦਾ ਸੀ ਕਿ ਕਿਤੇ ਨਾ ਕਿਤੇ ਫਿਰ ਡੀਐਸਪੀ ਆ ਜਾਂਦੇ ਜੀ, ਤੁਸੀਂ ਐ ਕਰ ਰਹੇ ਹੋ, ਉਹ ਕਰ ਰਹੇ ਹੋ, ਤਾਂ ਫਿਰ ਪੁਲਿਸ ਵਾਲੇ ਵੀ ਸੁਣ ਲੈਣ।
ਅੱਛਾ, ਸੁਖਪਾਲ ਸਾਹਿਬ ਖਹਿਰਾ ਸਾਹਿਬ ਦੇ ਏਰੀਆ ਦੇ ਵਿੱਚ ਵੀ ਨਡਾਲੇ ਵੀ ਇਹ ਕੰਮ ਹੋਇਆ, ਉਹ ਵੀ ਹੋਇਆ।
ਬਿਲਕੁਲ ਭੁਲੱਥ ਬੇਰਸੋਵਾ ਸਾਰੇ ਹੋ ਰਿਹਾ।
ਸ਼ੇਰੋ ਵਾਲੀ, ਸ਼ੇਰੋ ਵਾਲੀ ਦੇ, ਸ਼ੇਰੋ ਵਾਲੀ ਦੇ।
ਸਾਰੇ ਹੋ ਰਿਹਾ। ਲਾਡੀ ਸ਼ੇਰੋਵਾਲੀਆ ਸਾਹਿਬ ਦੇ ਐਮਐਲਏ ਸਾਹਿਬ ਦੇ ਉੱਤੇ ਹੋ ਰਿਹਾ, ਕਾਂਗਰਸ ਪਾਰਟੀ ਦੇ ਜਿੱਥੇ ਅਸੀਂ ਇੱਥੇ ਤਿੰਨ ਚਾਰ ਜਗ੍ਹਾ ਦੇ ਉੱਤੇ ਮੈਜੋਰਟੀ ਦੇ ਨਾਲ ਜਿਹੜਾ ਅਸੀਂ ਆਏ ਆ। ਸੋ ਸਾਨੂੰ ਇਹ ਦਬਾਉਣਾ ਚਾਹੁੰਦੇ ਆ, ਸੋ ਅਸੀਂ ਦਬਾਂਗੇ ਨਹੀਂ ਤੇ ਆਪਣਾ ਪ੍ਰੋਟੈਸਟ ਜਿਹੜਾ ਆ ਉਹ ਅਸੀਂ ਲਗਾਤਾਰ ਜਿਹੜਾ ਹੁਣ ਉਹ ਇੱਥੇ ਜਾਰੀ ਮੀਟਿੰਗ ਮੁਲਤਵੀ ਕਰਤੀ ਆ।
ਠੀਕ ਹੈ।
ਕਿਸੇ ਤਰੀਕੇ ਕਿਸ ਤਰੀਕੇ ਦੇ ਕਰ
ਮੈਂ ਤਾਂ ਕਾਰਗੁਜ਼ਾਰੀ ਸਰਕਾਰ ਦਾ ਧੱਕੇ ਗੁੰਡਾਗਰਦੀ ਆ ਤੇ ਬੁਰਸ਼ਾਗਰਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ। ਕੋਈ ਅਧਿਕਾਰੀ ਇਹ ਕਹਿਣ ਲਈ ਤਿਆਰ ਨਹੀਂ ਕਿ ਮੀਟਿੰਗ ਮੁਲਤਵੀ ਕਰਤੀ ਆ। ਐਸਡੀਐਮ ਚੋਰਾਂ ਵਾਂਗੂ ਜਿੱਦਾਂ
ਇੱਥੇ ਬਹੁਤ ਕੋਈ ਨਹੀਂ, ਕੋਈ ਨਹੀਂ, ਤੇ ਛੱਡ ਦੋ ਯਾਰ।
ਚੋਰਾਂ ਵਾਂਗੂ ਐਸਡੀਐਮ ਭੱਜ ਗਿਆ, ਦਫ਼ਤਰ ਨੂੰ ਜਿੰਦੇ ਲੱਗ ਗਏ। ਅਸੀਂ ਚੁਣੇ ਨੁਮਾਇੰਦੇ ਹਾਂ ਯਾਰੋ, ਇਹ ਤਾਂ ਕਹਿ ਕੇ ਜਾਵੇ ਮੀਟਿੰਗ ਮੁਲਤਵੀ ਕਰਤੀ। ਹੁਣ ਪੁਲਿਸ ਵਾਲੇ ਅਧਿਕਾਰੀ ਕਹਿ ਰਹੇ ਆ, ਇਹ ਕਹਿੰਦੇ ਨੇ ਇੱਥੇ ਵੀ ਮੀਟਿੰਗ ਮੁਲਤਵੀ ਹੋ ਗਈ, ਚੱਲ ਜਾਂਦੇ ਆ। ਕੋਈ ਪ੍ਰਕਿਰਿਆ ਹੋਣੀ ਚਾਹੀਦੀ ਹੈ, ਕੋਈ ਗੱਲ ਹੋਣੀ ਚਾਹੀਦੀ ਹੈ। ਇਹਦਾ ਮਤਲਬ ਇਹ ਥੋੜੀ ਤੁਸੀਂ ਮੇਰੇ ਨਾਲ ਧੱਕਾ ਕਰੋਗੇ।
ਸਰਕਾਰ ਦੀ ਨਲਾਇਕੀ ਹੈ ਜੀ ਇਹ, ਸਰਕਾਰ ਦੀ ਨਲਾਇਕੀ ਹੈ।
ਕੋਟਲੀ
ਆ ਸੁਣੀਏ।
ਕੋਟਲੀ ਸਾਹਿਬ ਜੀ, ਗੱਲ ਇਹ ਦੱਸੋ ਕਿ ਜਦੋਂ ਤੁਹਾਡੇ ਮੈਂਬਰ ਸਾਰੇ ਫਾਈਨਲ ਗੱਲ ਆ ਕਿ ਉਦੋਂ ਐਸਡੀਐਮ ਸਾਹਿਬ ਨੇ ਤੁਹਾਨੂੰ ਕੀ ਕਿਹਾ ਐਂਡ ਤੇ?
ਪ੍ਰਕਿਰਿਆ ਸ਼ੁਰੂ ਹੋ ਗਈ, ਨਾ ਪ੍ਰਪੋਜ਼ ਕੀਤਾ ਬਲੀ ਸਾਹਿਬ ਵੱਲੋਂ, ਨਾ ਪ੍ਰਪੋਜ਼ ਕੀਤਾ ਕਿ ਜਿਹਨੂੰ ਤੁਸੀਂ ਪ੍ਰਧਾਨ ਬਣਾਉਣਾ ਚਾਹੁੰਦੇ ਹੋ ਨਾਂ ਲਓ। ਮਨੀਸ਼ ਜੀ ਨੇ ਕੌਂਸਲਰ ਉਹਨਾਂ ਦਾ ਨਾਂ ਲਿਆ, ਰਾਜ ਰਾਣੀ ਸਾਡੀ ਮਾਤਾ ਜੀ ਸੈਕੰਡ, ਉਹਨਾਂ ਨੇ 13 ਨੰਬਰ ਤੇ ਉਹਨਾਂ ਨੇ ਨਾਂ ਲਿਆ। ਇਹ ਕਹਿੰਦੇ ਇਹਨਾਂ ਦੇ ਹੱਕ ਚ ਕੌਣ ਆ? ਅਸੀਂ 9 ਦੇ 9 ਬੰਦਿਆਂ ਨੇ ਹੱਥ ਖੜੇ ਕੀਤੇ। ਜਦੋਂ ਹੱਥ ਖੜੇ ਕੀਤੇ, ਐਸਡੀਐਮ ਸਾਹਿਬ ਬਿਨਾਂ ਕੋਈ ਗੱਲ ਕਿਹਾ, ਦੇਖੋ ਪ੍ਰਮਾਤਮਾ ਨੂੰ ਜਾਣ ਦੇਣੀ ਆ, ਉਹ ਕਹਿ ਜਾਂਦੇ ਕਿ ਮੀਟਿੰਗ ਮੁਲਤਵੀ, ਠੀਕ ਹੈ ਬਈ ਉਹਨਾਂ ਦਾ ਰਾਜ ਹੈ ਉਹਨਾਂ ਦੀ, ਪਰ ਜਦੋਂ ਪ੍ਰੋਸੀਡਿੰਗ ਸ਼ੁਰੂ ਹੋ ਜਾਵੇ ਫਿਰ ਉਹਨੂੰ ਮੁਲਤਵੀ ਨਹੀਂ ਕੀਤਾ ਜਾ ਸਕਦਾ, ਕਾਨੂੰਨ ਕਹਿੰਦਾ ਹੈ। 1974 ਵਾਲਾ ਜਿਹੜਾ ਐਕਟ ਹੈ ਉਹ ਪੜ੍ਹ ਕੇ ਲੈ ਕੇ ਨਾਲ ਲੈ ਕੇ ਆਇਆ ਸੀ, ਫਿਰ ਪ੍ਰਕਿਰਿਆ ਨੂੰ ਮੁਲਤਵੀ ਨਹੀਂ ਕੀਤਾ ਜਾ ਸਕਦਾ, ਫਿਰ ਤੁਹਾਨੂੰ ਪ੍ਰਕਿਰਿਆ ਪੂਰੀ ਕਰਵਾਉਣੀ ਹੀ ਪਏਗੀ।
ਤੁਹਾਨੂੰ ਕੀ ਲੱਗਦਾ ਹੈ?
ਗੁੰਡਾਗਰਦੀ, ਆਮ ਆਦਮੀ ਸਰਕਾਰ ਦੀ ਬੁਰਸ਼ਾਗਰਦੀ। ਤੇ ਇਹ ਤੁਹਾਡੇ ਮਾਧਿਅਮ 'ਚ ਫਿਰ ਮੈਂ ਕਹਿਣਾ ਚਾਹੁੰਦਾ, 8 ਕੌਂਸਲਰ ਜਿੱਤੇ ਸੀ, ਅੱਜ ਵੀ 8 ਤੇ 9ਵਾਂ ਮੈਂ। ਪਿਛਲੇ ਦਿਨਾਂ ਤੋਂ ਇੰਨਾ ਜ਼ੋਰ ਲਾਇਆ ਇਹਨਾਂ ਨੇ ਤੋੜਨ ਲਈ। ਐਸਡੀਐਮ ਸਾਹਿਬ ਸਾਡੇ ਬੰਦਿਆਂ ਨੂੰ ਧਮਕੀਆਂ ਦੇ ਰਿਹਾ, ਮੈਂ ਉਹਨੂੰ ਰਿਕਾਰਡ ਕਹਿ ਰਿਹਾ, ਨਸ਼ਰ ਕਰਾਂਗਾ।
ਸਰ, ਤੁਸੀਂ ਹੁਣ ਪ੍ਰੋਟੈਸਟ ਕਰ ਰਹੇ ਸੀ, ਤੁਹਾਨੂੰ ਇੱਥੋਂ ਉਠਾਇਆ ਗਿਆ, ਅਗਲੀ ਪ੍ਰਕਿਰਿਆ ਤੁਹਾਡੇ ਵੱਲੋਂ ਕੀ ਹੋਏਗੀ?
ਮੈਂ ਤਾਂ ਪ੍ਰੋਟੈਸਟ ਕਰ ਰਿਹਾ, ਹੁਣ ਜੇ ਪੁਲਿਸ ਧੱਕਾ ਕਰੇ, ਜੇ ਪੁਲਿਸ ਧੱਕਾ ਕਰੇ ਫਿਰ ਕੀ ਹੋ ਸਕਦਾ? ਠੀਕ ਆ, ਉਹਨਾਂ ਨੇ ਵੀ ਲਾਅ ਐਂਡ ਆਰਡਰ ਦੇਖਣਾ, ਪਰ ਗੱਲ ਇਹ ਆ ਕਿ ਅਧਿਕਾਰੀ ਕੋਈ ਆ ਕੇ ਕਹਿ ਦੇਵੇ ਵੀ ਮੀਟਿੰਗ ਮੁਲਤਵੀ ਹੋ ਗਈ ਹੈ, ਨਹੀਂ ਤਾਂ ਅਸੀਂ ਚੱਲ ਜਾਵਾਂਗੇ, ਉਹ ਕਹਿਣਗੇ ਤੁਸੀਂ ਤਾਂ ਚੱਲ ਗਏ ਜੀ।
ਹੁਣ ਤੁਹਾਡੇ ਵੱਲੋਂ ਅਗਲਾ ਐਕਸ਼ਨ ਕੀ ਆ?
ਐਕਸ਼ਨ ਤਾਂ ਮੈਂ ਹੁਣ ਤੁਹਾਨੂੰ ਸਾਰਾ ਥੋੜੀ ਹਾਲੇ ਦੱਸੂਗਾ, ਤੁਸੀਂ ਮੇਰੇ ਭਰਾ ਆ, ਪਰ ਮੈਂ ਕਰਾਂਗਾ ਜ਼ਰੂਰ।
ਥੋੜਾ ਜਿਹਾ ਪਰਦਾ ਰੱਖੋ, ਬੰਦੇ ਦਾ ਪੁੱਤ ਬਣਾ ਦੂੰ ਆਮ ਆਦਮੀ ਪਾਰਟੀ ਵਾਲਿਆਂ ਨੂੰ।
ਮੰਨ ਲਓ ਪੁਲਿਸ ਧੱਕਾ ਕਰਦੀ ਤੁਹਾਡੀ।
ਪਰ ਧੱਕਾ ਧੁੱਕਾ ਮੇਰੇ ਨਾਲ ਕੋਈ ਨੇ ਨਹੀਂ ਕਰਨਾ। ਅਫਸਰ ਬੜੇ ਸਿਆਣੇ ਆ, ਸੂਝਵਾਨ ਅਫਸਰ ਆ, ਉਹਨਾਂ ਨੂੰ ਵੀ ਪਤਾ ਕਿ ਪ੍ਰੋਟੈਸਟ ਕਰਨਾ ਸਾਡਾ ਹੱਕ ਹੈ। ਡਿਪਟੀ ਸਾਹਿਬ ਬੈਠੇ ਨੇ, ਮਨਪ੍ਰੀਤ ਜੀ, ਐਸਪੀ ਸਾਹਿਬ ਆਏ ਨੇ, ਐਸਐਚਓ ਸਾਹਿਬ ਖੜੇ ਨੇ। ਇਹਨਾਂ ਦਾ ਤਾਂ ਕੰਮ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ।
ਸਰਕਾਰ ਦਾ ਮਤਲਬ।
ਇਹ ਸੂਝਵਾਨ ਅਫਸਰ ਹੈ, ਕੋਈ ਨਿਆਣੇ ਨਹੀਂ ਹੈਗੇ। ਮੇਰੇ ਖਿਆਲ ਐਸਡੀਐਮ ਸਾਹਿਬ ਆਮ ਵਾਂਗੂ ਇਹ ਕੋਈ ਬਚਕਾਨੀ ਗੱਲ ਨਹੀਂ ਕਰ ਸਕਦੇ। ਇਹਨਾਂ ਦੀ ਮੈਂ ਰਿਸਪੈਕਟ ਕਰਦਾ। ਉਹਨਾਂ ਨੇ ਕਿਹਾ ਠੀਕ ਹੈ, ਤੁਸੀਂ ਉੱਠ ਜਾਓ, ਮੈਂ ਉੱਠ ਗਿਆ। ਤੇ ਕੋਈ ਅਧਿਕਾਰੀ ਤੁਹਾਡੇ ਚੈਨਲ, ਤੁਸੀਂ ਮੀਡੀਆ ਦੇ ਕਰਮਚਾਰੀ ਹੋ ਯਾਰੋ, ਕੋਈ ਤਾਂ ਕਵੇ ਆ ਕੇ ਮੀਟਿੰਗ ਮੁਲਤਵੀ ਹੋ ਗਈ ਹੈ, ਦਫ਼ਤਰ ਨੂੰ ਜਿੰਦੇ ਲੱਗ ਗਏ।
ਇਹ ਕੋਟਲੀ ਸਾਹਿਬ, ਇਹ ਵੀ ਗੱਲ ਸੁਣੀ ਆ ਕਿ ਆ ਰਹੀਆਂ ਖਬਰਾਂ, ਇਹ ਕਈਆਂ ਜਗ੍ਹਾ ਤੇ ਇਦਾਂ ਹੋਈ ਹੈ, ਕਿਉਂ ਹੋ ਰਹੀ ਹੈ?
ਲਾਡੀ ਸ਼ੇਰੋਵਾਲੀਆ ਜੀ ਐਮਐਲਏ ਸਾਹਿਬ, ਉੱਥੇ ਦੋ ਵਾਰ ਤਿੰਨ ਵਾਰ ਮੁਲਤਵੀ ਕਰਤੀ, ਉਹਨੂੰ ਧਰਨਾ ਲਾਉਣਾ ਪਿਆ।
ਹਾਂਜੀ ਹਾਂਜੀ, ਭੁਲੱਥ ਵੀ ਹੋਈ। ਹਾਂਜੀ।
ਭੁਲੱਥ ਦੇ ਅੰਦਰ, ਬੇਗੋਵਾਲ, ਨਡਾਲਾ, ਉਹਨਾਂ ਦੇ ਅੰਦਰ ਤਿੰਨ ਵਾਰ ਪੋਸਟਪੋਨ ਕਰ ਦਿੱਤੀਆਂ।
ਹਾਂਜੀ,
ਹਾਂ, ਉੱਥੇ ਤਾਂ ਪ੍ਰਕਿਰਿਆ ਸ਼ੁਰੂ ਹੀ ਨਹੀਂ ਕੀਤੀ, ਪਰ ਇੱਥੇ ਇੱਕ ਨਵਾਂ ਨਵਾਂ ਕੰਮ ਆ ਗਿਆ, ਪ੍ਰਕਿਰਿਆ ਸ਼ੁਰੂ ਹੋ ਗਈ, ਪੇਪਰ ਜੇ ਤੇ ਸਾਈਨ ਕਰਾਉਂਦੇ ਵੀ ਤੂੰ ਫਿਰ ਰਜਿਸਟਰ ਦੇ ਉੱਤੇ ਕਰਾ। ਪਤਾ ਤਾਂ ਮੈਨੂੰ ਵੀ ਸੀਗਾ, ਬੰਦਾ ਇੰਨਾ ਕੂਲਾ ਕੱਚਾ ਤਾਂ ਮੈਂ ਵੀ ਨਹੀਂ ਹੈਗਾ, ਮੈਨੂੰ ਵੀ ਸਾਰਾ ਪਤਾ ਕਿ ਕੀ ਹੋਣਾ। ਜਾਣੀ ਐਸਡੀਐਮ ਦਾ ਇਸ ਤਰੀਕੇ ਨਾਲ ਚੁੱਪ ਕਰਕੇ ਜਾਣਾ, ਇਹ ਠੀਕ।
ਧੰਨਵਾਦ ਜੀ, ਧੰਨਵਾਦ।
ਇਹ ਲੋਕਤੰਤਰ ਦਾ ਬਹੁਤ ਵੱਡਾ ਘਾਣ ਹੈ। ਲੋਕਤੰਤਰ ਰਾਜਕੁਮਾਰ ਰਾਜਾ ਜੀ ਨਹੀਂ ਪ੍ਰਧਾਨ ਹੈ, ਜਿੰਨਾ ਮਰਜ਼ੀ ਜ਼ੋਰ ਲਾਣਾ
ਸਤਿ ਸ੍ਰੀ ਅਕਾਲ।
ਛੱਡਾਂਗੇ, ਭਾਵੇਂ ਹਾਈ ਕੋਰਟ ਜਾਣਾ ਪਵੇ, ਜਿੱਥੇ ਮਰਜ਼ੀ ਜਾਣਾ ਪਵੇ। ਵਿਪਨ ਘਈ ਜੀ ਦੇ ਨਾਲ ਐਡਵੋਕੇਟ ਜਨਰਲ ਰਹੇ ਨੇ ਸਾਡੀ ਸਰਕਾਰ ਵੇਲੇ, ਮੇਰੀ ਉਹਨਾਂ ਦੇ ਨਾਲ ਵੀ ਗੱਲ ਹੋਈ ਹੈ। ਲਾਡੀ ਸ਼ੇਰੋਵਾਲੀਆ ਜੀ ਵਾਲਾ ਮੈਟਰ ਔਰ ਭੁਲੱਥ ਵਾਲਾ ਬੇਗੋਵਾਲ ਵਾਲਾ ਮੈਟਰ ਔਰ ਸਾਡਾ ਮੈਟਰ, ਅਸੀਂ ਹੋ ਸਕਦਾ ਕੱਲ ਇਹਨੂੰ ਔਨ ਰਿਕਾਰਡ ਹਾਈ ਕੋਰਟ ਦੇ ਅੰਦਰ ਸਾਡਾ ਬਿਲਕੁਲ ਤਿਆਰ ਹੈ ਕੰਮ। ਅਸੀਂ ਅੱਜ ਦਾ ਦੇਖ ਹੀ ਰਹੇ ਸੀ ਤਾਂ ਕਿ ਇੱਥੇ ਪ੍ਰਕਿਰਿਆ ਪੂਰੀ ਹੋਵੇ। ਇਹ ਮੰਦਭਾਗੀ ਗੱਲ ਹੈ। ਭਗਵੰਤ ਮਾਨ ਕਹਿੰਦਾ ਸੀ ਪੁਰਾਣੀਆਂ ਸਰਕਾਰਾਂ ਇਦਾਂ ਕਰਦੀਆਂ, ਤੇ ਮਾਮਾ ਤੂੰ ਕਿਹੜੀ ਘੱਟ ਕਰਨ ਡਿਆ ਆ? ਤੈਨੂੰ ਟੱਕਰੂ ਹੁਣ ਫੇਰ ਪੰਜਾਬ ਦੀ ਵਿਧਾਨ ਸਭਾ 'ਚ। ਫਿਰ ਇੱਕ ਵਾਰੀ ਇਹ ਗੱਲ ਲੈ ਕੇ ਜਾਵਾਂਗੇ ਕਿ ਤੂੰ ਲੋਕਤੰਤਰ ਦਾ ਹਤਿਆਰਾ ਆ, ਤੂੰ ਲੋਕਤੰਤਰ ਦਾ ਘਾਣ ਕਰਨ ਵਾਲਾ ਮੁੱਖ ਮੰਤਰੀ ਆ। ਵੈਸੇ ਤਾਂ ਹੁਣ ਮੈਨੂੰ ਲੱਗਦਾ ਸੈਸ਼ਨ ਸ਼ੂਸ਼ਨ ਤੋਂ ਪਹਿਲਾਂ ਉਹਦਾ ਪਹਿਲਾਂ ਹੀ ਪੱਤਾ ਸਾਫ਼ ਹੋ ਜਾਣਾ, ਕਿਉਂਕਿ ਦਿੱਲੀ ਦੁੱਲੀ 'ਚ ਆ ਨਹੀਂ ਰਹੇ। ਤੇ ਟੱਕਰੂੰਗਾ ਇੱਕ ਵਾਰੀ ਫਿਰ। ਡਰਦਾ ਡਰਦਾ ਮੈਂ ਕਿਸੇ ਤੋਂ ਨਹੀਂ ਆਇਆ, ਨਾ ਪੁਲਿਸ ਤੋਂ ਡਰਦਾ ਨਾ ਹੋਰ ਕਿਸੇ ਤੋਂ ਡਰਦਾ। ਆਪਣੇ ਹੱਕ ਲਈ ਲੜਨਾ ਕੋਈ ਗੁਨਾਹ ਨਹੀਂ ਹੈ।
ਬਹੁਤ ਧੰਨਵਾਦ, ਬਹੁਤ ਧੰਨਵਾਦ,
ਜਨਤਾ ਲਈ,
ਜਨਤਾ ਲਈ, ਲੋਕਾਂ ਲਈ ਲੜਨਾ ਕੋਈ ਗੁਨਾਹ ਨਹੀਂ।
ਬਹੁਤ ਧੰਨਵਾਦ ਜੀ। ਪਾਣੀ ਪਿਲਾਓ ਕੋਟਲੀ ਸਾਹਿਬ ਨੂੰ, ਪਾਣੀ। ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਦੱਸੋ ਜੀ ਕੀ ਕਹਿੰਦੇ ਨੇ ਹੁਣ ਸਾਹਿਬ? ਆ ਬਾਹਰ ਆ ਕੇ ਡੈਮੋਕ੍ਰੇਸੀ ਦੇ ਤਰੀਕੇ ਦੇ ਨਾਲ ਗੱਲ ਕਰਨੀ ਸਾਡਾ ਗੁਰੂ। ਦਫ਼ਤਰਾਂ ਨੂੰ ਜਿੰਦੇ ਲੱਗ ਗਏ। ਕਿੱਡੀ ਹੈਰਾਨੀ ਦੀ ਗੱਲ ਹੋਈ, 3:30 ਵਜੇ ਦਫ਼ਤਰਾਂ ਨੂੰ ਜਿੰਦੇ ਲੱਗ ਗਏ। ਕਿੱਡੀ ਟਰੰਪ ਵਾਲੀ ਚੋਣ ਕਰਾਉਣੀ ਸੀ ਇਹਨਾਂ ਨੇ, ਪਰ ਸਾਡਾ ਤਾਂ ਰਾਜਾ ਟਰੰਪ ਹੀ ਆ।
ਹੁਣ ਅਗਲੀ ਡੇਟ ਸਰ ਕੋਈ ਦਿੱਤੀ ਹੈ?
26 ਦੇ ਦੇਣਗੇ, ਉੱਤੇ ਵੀ ਆਇਆ ਇਹਨਾਂ ਨੇ ਕੁਝ ਕਰਨਾ, ਇਹ ਸਾਨੂੰ ਹਾਈ ਕੋਰਟ ਜਾਣਾ ਪੈਣਾ। ਇਹ ਬਣਨਾ ਰਾਜਾ ਨਹੀਂ ਪ੍ਰਧਾਨ, ਜਿਹੜਾ ਮਰਜ਼ੀ ਕਰ ਲਵੇ। ਆਮ ਆਦਮੀ ਇੱਥੇ ਵਾਲਾ ਜਿਹੜਾ ਤੁਰਿਆ ਫਿਰਦਾ ਨਾ ਚਾਰ ਜਨ ਚੋਰ ਜਿਹਾ, ਜੋ ਮਰਜ਼ੀ ਇਹ ਕਰ ਲਵੇ, ਹੋਰ ਜੋ ਕੋਈ ਮਰਜ਼ੀ ਕਰ ਲਵੇ, ਕੋਈ ਨਹੀਂ, ਟੱਕਰਾਂਗੇ ਭਗਵੰਤ ਮਾਨ, ਇਹਨਾਂ ਨੂੰ ਵੀ ਟੱਕਰ ਲਾਂਗੇ। 2 ਸਾਲ ਹੋਰ ਰਹਿ ਗਏ, ਟੱਕਰਾਂਗੇ।
ਬਹੁਤ ਬਹੁਤ ਧੰਨਵਾਦ।